ਦੋਸਤੋ, ਮੈਂ ਤੁਹਾਡਾ ਆਪਣਾ ਅਵੀ ਮੌੜ। ਮੈਂ ਖੜਾ ਮਾਨਸਾ ਜ਼ਿਲ੍ਹੇ ਦੇ ਪਿੰਡ ਖੀਵਾ ਕਲਾਂ। ਦਿਖਾਉਣਾ ਬਾਈ ਤੁਹਾਨੂੰ ਦਰਖਤ ਇੱਥੇ ਪਹਿਲਾਂ ਵੀ ਬਹੁਤ ਨੇ ਤੇ ਹੋਰ ਵੀ ਨਵੇਂ ਲਾਏ ਹੋਏ ਨੇਗੇ। ਇਹ ਮੰਨ ਲਾ ਖੀਵਾ ਕਲਾਂ ਦਾ ਡੇਰਾ ਜੀ, ਡੇਰੇ ਵਿੱਚ ਖੜੇ ਆਂਗੇ। ਆਹ ਸਾਰੇ ਦਰਖਤ ਨੇਗੇ ਜਿਹੜੇ ਲੱਗੇ ਹੋਏ ਨੇਗੇ। ਦੇਖੋ ਬਾਈ, ਸਾਡੇ ਪੁਰਾਤਨ ਰੁੱਖ ਸਾਂਭੇ ਹੋਏ, ਇੱਕ ਨਹੀਂ ਕਈ ਨੇਗੇ। ਬਹੁਤ ਮਨ ਖੁਸ਼ ਹੋਇਆ ਬਾਈ ਇੱਥੇ ਦੇਖ ਕੇ। ਐ ਸਾਂਭੇ ਹੋਏ ਨੇ ਬਾਬਿਆਂ ਨੇ ਰੁੱਖ ਇਹ, ਸਾਡੇ ਪਿੰਡ ਦੇ ਨੌਜਵਾਨਾਂ ਨੇ, ਪੰਚਾਇਤ ਨੇ। ਦੇਖੋ, ਤੇ ਮੀਂਹ ਵੀ ਪੈਣ ਲੱਗ ਗਿਆ ਨਾ, ਤੁਪਕਾ ਥੱਲੇ ਨਹੀਂ ਆਉਂਦਾ ਹੈਗਾ। ਇੱਕ ਤੁਪਕਾ ਕਿਵੇਂ ਹੁੰਦਾ ਹੈਗਾ। ਹਰੇਕ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਬਾਈ, ਹਰੇਕ ਨੂੰ। ਆਹ ਛੋਟੀ ਖੂਹੀ ਹੈਗੀ, ਖੂਹੀ ਚੋਂ ਪਾਣੀ ਭਰਦੇ ਨੇਗੇ। ਦੇਖੋ, ਪੂਰਾ ਦਰਵਾਜ਼ਾ ਬਣਿਆ ਹੋਇਆ ਪੂਰਾ। ਕਿਤੇ ਵੀ ਧੁੱਪ ਨਹੀਂ ਪੈਂਦੀ, ਕਿਤੇ ਵੀ ਧੁੱਪ ਨਹੀਂ ਪੈਂਦੀ ਗੀ ਪੂਰਾ। ਤੇ ਆਹ ਸਾਡੇ ਬਾਬੇ ਬੋਹੜ ਬੈਠੇ ਇਹਦੇ ਥੱਲੇ, ਬੋਹੜਾਂ ਥੱਲੇ ਬਾਬੇ ਬੋਹੜ ਬੈਠੇ ਨੇਗੇ। ਦੇਖੋ ਬਾਈ, ਦੂਰ ਦੂਰ ਤੱਕ ਤੁਹਾਨੂੰ ਦਿਖਾਉਣਾਗਾ। ਦੇਖੋ, ਦੇਖੋ ਜੀ, ਦੇਖੋ, ਦੇਖੋ ਜੀ, ਦੇਖੋ ਬਾਈ, ਦੇਖੋ, ਸਾਰੇ ਦੇਖੋ, ਮਾਰੋ ਨਿਗਾਹ, ਦੇਖੋ ਦਰਖਤ, ਦੇਖੋ ਸਾਂਭੇ ਹੋਏ। ਇਹ ਪਿੰਡ ਦੀ ਪੰਚਾਇਤ ਨੂੰ ਸਲੂਟ ਆ ਬਾਈ। ਬਹੁਤ ਮਨ ਖੁਸ਼ ਹੋਇਆ ਦੇਖ ਕੇ, ਬਹੁਤ ਜ਼ਿਆਦੇ। ਜਿੰਨਾ ਵੀ ਕਹਿ ਦੋ। ਆਹ ਦੇਖੋ, ਜੰਗਲ ਹੀ ਲਾਇਆ ਪਿਆ ਹੈਗਾ। ਦੇਖੋ, ਹਰੇਕ ਤਰ੍ਹਾਂ ਦਾ ਦਰਖਤ ਲਾਇਆ ਹੋਇਆ ਬਾਈਆਂ ਨੇ, ਹਰੇਕ ਤਰ੍ਹਾਂ ਦਾ ਇੱਥੇ ਪੰਚਾਇਤ ਨੇ ਡੇਰੇ ਦੇ ਵਿੱਚ। ਮਨ ਖੁਸ਼ ਹੋ ਗਿਆ ਬਾਈ। ਰੋਜ਼ 8-9 ਪਿੰਡਾਂ 'ਚ ਜਾਂਦੇ ਆਂਗੇ, 8-9 ਪਿੰਡਾਂ 'ਚ ਜਾਂਦੇ ਆ, ਪਰ ਆਹ ਪਿੰਡ ਆ ਕੇ ਰੂਹ ਖੁਸ਼ ਹੋ ਗਈ। ਐਡਾ ਸੌਖਾ ਸਾਹ ਆਉਂਦਾ ਬਾਈ ਯਾਰ, ਸੋਚ ਵੀ ਨਹੀਂ ਸਕਦੇ। ਦੇਖੋ ਸਾਡੇ ਬਾਬੇ ਬੈਠੇ, ਦੇਖੋ। ਵਾਹ ਓ ਬਾਈ, ਕੁਦਰਤ ਨੂੰ ਪਿਆਰ ਕਰਦੇ ਹੋ। ਰੁੱਖ ਤੇ ਮਨੁੱਖ ਦਾ ਗੂੜ੍ਹਾ ਨਾਤਾ ਹੈਗਾ। ਵੱਧ ਤੋਂ ਵੱਧ ਰੁੱਖ ਲਾਓ ਬਾਈ, ਵੱਧ ਤੋਂ ਵੱਧ। ਬਹੁਤ ਸੋਹਣਾ ਉਪਰਾਲਾ ਕਰਿਆ ਹੋਇਆ ਪਿੰਡ ਵਾਲਿਆਂ ਨੇ, ਬਹੁਤ ਸੋਹਣਾ, ਜਿਹੜੇ ਪੁਰਾਤਨ ਰੁੱਖ ਸਾਂਭ ਰੱਖੇ ਨੇਗੇ। ਹਰੇਕ ਪਿੰਡ ਨੂੰ ਐ ਉਪਰਾਲਾ ਕਰਨਾ ਚਾਹੀਦਾ, ਹਰੇਕ ਪਿੰਡ ਨੂੰ। ਦੇਖੋ ਬਾਈ, ਘੁਮਾ ਕੇ ਦਿਖਾਉਂਦੇ ਆ ਕੈਮਰਾ, ਦੇਖੋ, ਦੇਖੋ ਜੀ, ਦੇਖੋ, ਦੇਖੋ, ਆਹ ਪਏ ਨੇ ਠੰਡੇ ਥਾਂ 'ਚ ਦਰਵੇਸ਼। ਰਾਤ ਨੂੰ ਜਾਗਦੇ ਆ, ਦਿਨੇ ਵਿਚਾਰੇ ਆਪਦੀ ਨੀਂਦ ਪੂਰੀ ਕਰਦੇ ਨੇਗੇ। ਦਿਖਾਉਣਾ ਬਾਈ ਤੁਹਾਨੂੰ, ਇਧਰੋਂ ਵੀ ਦਿਖਾਉਣਾ ਹੈਗਾ। ਦੇਖੋ ਮੇਰਾ ਵੀਰ, ਮੈਨੂੰ ਤਾਂ ਬਾਈ ਬਹੁਤ ਵਧੀਆ ਲੱਗਿਆ, ਤੁਸੀਂ ਦੱਸਿਓ ਕਿਵੇਂ ਲੱਗਿਆ। ਦੇਖੋ ਜੀ, ਠੀਕ ਆ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।